Akal Purakh ਦੇ ਸਿਫਤ ਸਲਾਹ ਦੇ ਪ੍ਰੋਗਰਾਮ ਏਕ ਓੰਕਾਰ ਵਿੱਚ ਆਪ ਜੀ ਦਾ ਸਵਾਗਤ ਹੈ। ਸਾਧ ਸੰਗਤ ਜੀ, ਅੱਜ ਅਸੀਂ ਧਰਮ ਵਿਚਾਰ ਵਿੱਚ ਚਿੰਤਾ, ਉਦਾਸੀ ਤੇ ਆਤਮ ਹੱਤਿਆ ਬਾਰੇ ਗੁਰਬਾਣੀ ਵਿਚਾਰ ਕਰਾਂਗੇ। ਮਨੁੱਖ ਚਿੰਤਾ, ਉਦਾਸੀ ਵਿੱਚ ਘਿਰ ਜਾਂਦਾ ਹੈ। ਉਸ ਤੋਂ ਬਾਅਦ ਇੱਕ ਅਜਿਹੀ ਸਥਿਤੀ ਆ ਜਾਂਦੀ ਹੈ ਉਸਦੇ ਮਨ ਵਿੱਚ, ਉਸਦੇ ਦਿਮਾਗ ਵਿੱਚ ਕਿ ਉਹ ਆਪਣੇ ਆਪ ਹੀ ਆਪਣੀ ਜੋ ਜੀਵਨ ਲੀਲਾ ਹੈ ਉਹ ਸਮਾਪਤ ਕਰ ਲੈਂਦਾ ਹੈ, ਆਪਣੇ ਆਪ ਹੀ ਆਪਣੇ ਜੀਵਨ ਨੂੰ ਸਮਾਪਤ ਕਰਨ ਦੀ ਠਾਣ ਲੈਂਦਾ ਹੈ। ਸੋ ਅਜਿਹੀ ਸਥਿਤੀ ਕਿਉਂ ਆਉਂਦੀ ਹੈ, ਕਿਉਂ ਉਹ ਕਮਜ਼ੋਰ ਪੈ ਜਾਂਦਾ ਹੈ ਤੇ ਇਸ ਪੂਰੀ ਸਥਿਤੀ ਨੂੰ ਡਾਕਟਰੀ ਵਿਗਿਆਨ ਲੈ ਕੇ ਉਸ ਨੂੰ ਕੀ ਕਹਿੰਦਾ ਹੈ, ਤੇ ਨਾਲ ਹੀ ਇਹ ਵੀ ਜਾਣਾਂਗੇ ਕਿ ਇਸ ਸਥਿਤੀ ਤੇ ਕਾਬੂ ਕਿਸ ਤਰ੍ਹਾਂ ਪਾਇਆ ਜਾ ਸਕਦਾ ਹੈ। ਮਨੁੱਖ ਦੇ ਅੰਦਰ ਜੋ ਸੋਚ ਹੈ ਕਿ ਮੈਂ ਆਪਣਾ ਜੀਵਨ ਖੁਦ ਸਮਾਪਤ ਕਰ ਲਵਾਂ, ਆਤਮਹੱਤਿਆ ਬਾਰੇ ਵਿਚਾਰ ਕਰਦਾ ਹੈ ਜਦੋਂ, ਤਾਂ ਇਸ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ, ਇਹਨਾਂ ਸਾਰੇ ਪ੍ਰਸ਼ਨਾਂ ਤੇ ਕਰਾਂਗੇ ਜੀ ਵਿਚਾਰ ਅੱਜ ਦੇ ਧਰਮ ਵਿਚਾਰ ਵਿੱਚ। ਸਾਧ ਸੰਗਤ ਜੀ, ਆਪ ਜੀ ਨੂੰ ਦੱਸਦੀਏ ਕਿ ਅੱਜ ਦੇ ਧਰਮ ਵਿਚਾਰ ਵਿੱਚ ਚਿੰਤਾ, ਉਦਾਸੀ ਤੇ ਆਤਮਹੱਤਿਆ ਬਾਰੇ ਗੁਰਬਾਣੀ ਵਿਚਾਰ ਕਰਾਂਗੇ ਜੀ। ਤੇ ਵਿਸ਼ੇ ਤੇ ਵਿਚਾਰ ਲਈ ਸਾਡੇ ਨਾਲ ਅੱਜ ਸਟੂਡੀਓ ਵਿੱਚ ਮੌਜੂਦ ਨੇ ਡਾਕਟਰ ਜਗਮੇਲ ਸਿੰਘ ਪਾਠੂਆ ਜੀ, ਜੋ ਕਿ ਕੋਆਰਡੀਨੇਟਰ ਨੇ ਹਰੀ ਵਿਜੇਸ਼ ਕਲਚਰਲ ਫਾਊਂਡੇਸ਼ਨ ਦਿੱਲੀ ਦੇ, ਤੇ ਨਾਲ ਹੀ ਆਪ ਜੀ ਲੇਖਕ ਵੀ ਨੇ, ਕਈ ਪੁਸਤਕਾਂ ਵੀ ਲਿਖ ਚੁੱਕੇ ਨੇ ਤੇ ਲਿਖਦੇ ਵੀ ਨੇ। ਨੈਚੁਰਲ ਥੈਰੇਪੀ, ਯੋਗਾ ਤੇ ਆਯੁਰਵੈਦਿਕ ਦਾ ਆਪਣੇ ਡਿਪਲੋਮਾ ਵੀ ਕੀਤਾ ਹੋਇਆ ਹੈ। ਡਾਕਟਰ ਜਗਮੇਲ ਸਿੰਘ ਜੀ, ਆਪ ਜੀ ਦਾ ਪ੍ਰੋਗਰਾਮ ਏਕ ਓੰਕਾਰ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਿੰਤਾ, ਉਦਾਸੀ ਤੇ ਆਤਮਹੱਤਿਆ ਇਹ ਉਹ ਪਰੇਸ਼ਾਨੀਆਂ ਨੇ ਜੋ ਮਨੁੱਖ ਨੂੰ ਘੇਰਦੀਆਂ ਨੇ। ਪਹਿਲਾਂ ਤਾਂ ਉਸ ਨੂੰ ਚਿੰਤਾ ਹੁੰਦੀ ਹੈ, ਉਸ ਤੋਂ ਬਾਅਦ ਫਿਰ ਉਹ ਉਦਾਸ ਹੋ ਜਾਂਦਾ ਤੇ ਫਿਰ ਅਜਿਹੀ ਸਥਿਤੀ ਆਉਂਦੀ ਹੈ ਕਿ ਉਹ ਆਤਮਹੱਤਿਆ ਯਾਨੀ ਕਿ ਖੁਦਕੁਸ਼ੀ ਬਾਰੇ ਵੀ ਸੋਚ ਲੈਂਦਾ ਹੈ। ਇਸ ਪੂਰੀ ਮਾਨਸਿਕ ਸਥਿਤੀ ਨੂੰ ਲੈ ਕੇ ਗੁਰਬਾਣੀ ਕੀ ਕਹਿੰਦੀ ਹੈ, ਅੱਜ ਅਸੀਂ ਉਸੇ ਤੇ ਹੀ ਜੀ ਵਿਚਾਰ ਕਰਾਂਗੇ ਜੀ। ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਡਾਕਟਰ ਜਗਮੇਲ ਸਿੰਘ ਪਾਠੂਆ ਜੀ, ਜੋ ਕਿ ਕੋਆਰਡੀਨੇਟਰ ਨੇ ਹਰੀ ਵਿਜੇਸ਼ ਕਲਚਰਲ ਫਾਊਂਡੇਸ਼ਨ ਦਿੱਲੀ ਦੇ। ਡਾਕਟਰ ਜਗਮੇਲ ਸਿੰਘ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਸਾਡਾ ਅੱਜ ਦਾ ਵਿਸ਼ਾ ਹੈ, ਸਭ ਤੋਂ ਪਹਿਲਾਂ ਜਾਣਨਾ ਚਾਹੁੰਦੇ ਹਾਂ ਕਿ ਆਤਮ ਹੱਤਿਆ ਯਾਨੀ ਕਿ ਖੁਦਕੁਸ਼ੀ, ਇਸ ਦਾ ਭਾਵ ਕੀ ਹੈ?
ਜੀ, ਅਸਲ ਦੇ ਵਿੱਚ ਆਤਮਹੱਤਿਆ ਜੋ ਹੈ, ਆਤਮਹੱਤਿਆ ਦਾ ਜਿਹੜਾ ਭਾਵ ਹੈ, ਇਹਦਾ ਸੰਬੰਧ ਜਦੋਂ ਆਪਾਂ ਵੇਖਦੇ ਹਾਂ ਚਿੰਤਾ ਉਦਾਸੀ ਤੇ ਚਿੰਤਾ ਉਦਾਸੀ ਦੇ ਬਾਅਦ ਜਿਹੜੀ ਆਪਣਾ ਮਤਲਬ ਇੱਕ ਸਿਖਰੀ ਜਿਹੜੀ ਆਪਣਾ ਮਤਲਬ ਇਹੋ ਜਿਹੀ ਜਿਹੜੀ ਮਾਨਸਿਕ ਅਵਸਥਾ ਹੈ, ਉਹ ਆਤਮਹੱਤਿਆ ਦੀ ਹੈ। ਆਤਮਹੱਤਿਆ ਦਾ ਮਤਲਬ ਹੈ ਕਿ ਜਾਣਬੁੱਝ ਕੇ ਕਿਸੇ ਵਿਅਕਤੀ ਵੱਲੋਂ ਆਪਣੇ ਸਰੀਰ ਨੂੰ ਖਤਮ ਕਰ ਲੈਣਾ। ਇਸ ਨੂੰ ਫਾਰਸੀ ਦੇ ਵਿੱਚ ਆਤਮਹੱਤਿਆ ਵਾਸਤੇ ਖੁਦਕੁਸ਼ੀ ਸ਼ਬਦ ਵਰਤਿਆ ਜਾਂਦਾ ਹੈ, ਅੰਗਰੇਜ਼ੀ ਦੇ ਵਿੱਚ SUICIDE ਕਿਹਾ ਜਾਂਦਾ ਹੈ।
ਤੇ ਬਹੁਤ ਸਾਰੇ ਤਰੀਕੇ ਨੇ ਜਿਨ੍ਹਾਂ ਦੇ ਦੁਆਰਾ ਵਿਅਕਤੀ ਹੈ ਜੋ ਉਹ ਇਹੋ ਜਿਹੀ ਨਿਰਾਸ਼ ਅਵਸਥਾ ਦੇ ਵਿੱਚ ਪਹੁੰਚ ਜਾਂਦਾ ਹੈ, ਅਜਿਹੀ ਚਿੰਤਾ ਦੀ ਅਵਸਥਾ ਦੇ ਵਿੱਚ, ਫਿਰ ਉਦਾਸੀ ਦੀ ਅਵਸਥਾ ਦੇ ਵਿੱਚ, ਤੇ ਅਖੀਰ ਇਹੋ ਜਿਹੀ ਇੱਕ ਭਿਆਨਕ ਅਵਸਥਾ ਹੋ ਜਾਂਦੀ ਹੈ ਕਿ ਉਹ ਆਪਣੇ ਆਪ ਨੂੰ ਖਤਮ ਕਰ ਲੈਂਦਾ ਹੈ। ਤੇ ਬਹੁਤ ਸਾਰੇ ਤਰੀਕੇ ਨੇ, ਬਹੁਤ ਸਾਰੇ ਵਿਅਕਤੀ ਆਪਣੇ ਆਪ ਨੂੰ ਛੁਰਾ ਮਾਰ ਕੇ ਜਾਂ ਪੀ ਕੇ ਜਾਂ ਕਿਸੇ ਰੇਲ ਗੱਡੀ ਦੇ ਨੀਚੇ ਆ ਕੇ, ਕਿਸੇ ਉੱਚੇ ਸਥਾਨ ਤੋਂ ਆਪਣੇ ਆਪ ਨੂੰ ਨੀਚੇ ਗਿਰਾ ਕੇ ਇਹ ਜਿਹੜਾ ਸੁੰਦਰ ਸਰੀਰ ਹੈ ਇਸ ਨੂੰ ਖਤਮ ਕਰ ਲੈਂਦੇ ਨੇ। ਸੋ ਆਤਮਹੱਤਿਆ ਤੋਂ ਭਾਵ ਇਹੀ ਹੈ ਕਿ ਆਪਣੇ ਆਪ ਨੂੰ ਖਤਮ ਕਰ ਲੈਣਾ।
ਬਾਬ ਮਨੁੱਖ ਇੰਨਾ ਪਰੇਸ਼ਾਨ ਹੋ ਜਾਂਦਾ ਕਿ ਉਸ ਨੂੰ ਆਪਣਾ ਜੀਵਨ ਖਤਮ ਕਰਨ ਵਿੱਚ ਵੀ ਕੋਈ ਸੰਕੋਚ ਨਹੀਂ ਹੁੰਦਾ। ਬਸ ਉਹ ਚਾਹੁੰਦਾ ਕਿ ਮੈਂ ਇਹਨਾਂ ਪਰੇਸ਼ਾਨੀਆਂ ਤੋਂ ਮੁਕਤ ਹੋ ਜਾਵਾਂ, ਜੀਵਨ ਤੋਂ ਮੁਕਤ ਹੋ ਜਾਵਾਂ, ਤੇ ਉਸ ਦੇ ਲਈ ਉਹ ਖੁਦਕੁਸ਼ੀ ਵਰਗਾ ਜੋ ਕਦਮ ਹੈ ਉਹ ਚੁੱਕ ਲੈਂਦਾ ਹੈ। ਕਿਹੜੇ ਕਾਰਨ ਤੁਸੀਂ ਸਮਝਦੇ ਹੋ ਕਿ ਜਿਨ੍ਹਾਂ ਕਰਕੇ ਮਨੁੱਖ ਆਪਣੇ ਜੀਵਨ ਦਾ ਖੁਦ ਆਪਣੇ ਆਪ ਹੀ ਅੰਤ ਕਰ ਲੈਂਦਾ ਹੈ?
ਦੇਖੋ, ਜੀਵਨ ਜੋ ਹੈ ਜਨਮ ਅਤੇ ਮੌਤ ਦੇ ਵਿਚਕਾਰ ਦਾ ਜਿਹੜਾ ਥੋੜ੍ਹਾ ਜਿਹਾ ਸਮਾਂ ਹੈ, ਜਿਸ ਨੂੰ ਆਪਾਂ ਜੀਵਨ ਜਾਂ ਜ਼ਿੰਦਗੀ ਆਖ ਦਿੰਦੇ ਹਾਂ, ਇਹ ਬੜਾ ਕੀਮਤੀ ਹੈ, ਬੜਾ ਅਨਮੋਲ ਹੈ। ਤੇ ਵਿਸ਼ਵ ਦੇ ਸਾਰੇ ਧਰਮ, ਸਿੱਖ ਧਰਮ ਦੇ ਵਿੱਚ ਵੀ ਕਿਹਾ ਹੈ ਕਿ ਇਸ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਹਾਰੀ। ਮਨੁੱਖਾ ਜੀਵਨ ਨੂੰ ਬਹੁਤ ਉੱਤਮ ਮੰਨਿਆ ਗਿਆ ਹੈ, ਬੜਾ ਸ੍ਰੇਸ਼ਟ ਮੰਨਿਆ ਗਿਆ ਹੈ। ਤੇ ਸਾਰੇ ਧਰਮਾਂ ਦੇ ਵਿੱਚ ਹੀ ਮਨੁੱਖਾ ਜੋ ਜੀਵਨ ਹੈ ਉਸ ਨੂੰ ਮਹਾਨ ਕਰਕੇ ਜਾਣਿਆ ਗਿਆ ਹੈ। ਤੇ ਸਾਰੇ ਜਿਹੜੇ ਚਿੰਤਕ ਹੋਏ ਨੇ, ਫਿਲਾਸਫਰ ਹੋਏ ਨੇ, ਧਰਮ ਚਿੰਤਕ ਹੋਏ ਨੇ, ਉਹਨਾਂ ਨੇ ਇੱਕ ਇਹ ਗੱਲ ਵੀ ਦੱਸੀ ਹੈ ਕਿ ਜੀਵਨ ਜੋ ਹੈ ਇਹ ਦੁੱਖ ਸੁੱਖ, ਆਸ਼ਾ ਨਿਰਾਸ਼ਾ, ਖੁਸ਼ੀ ਗਮੀ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਦਾ ਇੱਕ ਮਿਲਿਆ ਜੁਲਿਆ ਰੂਪ ਹੈ। ਕਦੇ ਵੀ ਜਿਹੜਾ ਕੋਈ ਬੰਦਾ ਹੈ, ਕੋਈ ਇੱਕ ਬੰਦਾ ਉਸ ਨੂੰ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਉਸ ਨੂੰ ਸੁੱਖ ਹੀ ਸੁੱਖ ਪ੍ਰਾਪਤ ਹੋਣ। ਇਹ ਜੀਵਨ ਦੇ ਵਿੱਚ ਦੁੱਖ ਤੇ ਸੁੱਖ ਜਿਵੇਂ ਦਿਨ ਤੇ ਰਾਤ ਆਪਣਾ ਦੋਨੋਂ ਨਾਲ ਨਾਲ ਨੇ, ਇਸੇ ਤਰ੍ਹਾਂ ਦੁੱਖ ਤੇ ਸੁੱਖ, ਆਸ਼ਾ ਤੇ ਨਿਰਾਸ਼ਾ, ਖੁਸ਼ੀ ਗਮੀ ਬੰਦੇ ਦੇ ਨਾਲ ਹੁੰਦੇ ਨੇ। ਤੇ ਹਰ ਜਿਹੜਾ ਮਨੁੱਖ ਹੈ ਇਹ ਸੰਸਾਰ ਦੇ ਵਿੱਚ ਰਹਿੰਦਾ ਹੈ, ਉਹ ਅਨੇਕਾਂ ਪ੍ਰਕਾਰ ਦੇ ਵਿਰੋਧਾਂ ਨੂੰ ਨਾਲ ਲੈ ਕੇ ਇਹ ਸੰਸਾਰ ਦੇ ਵਿੱਚ ਵਿਚਰਦਾ ਹੈ। ਅਨੇਕਾਂ ਪ੍ਰਕਾਰ ਦੇ ਜਿਹੜੇ ਵਿਰੋਧ ਨੇ ਉਹਦੇ ਮਨ ਦੇ ਵਿੱਚ ਚੱਲਦੇ ਨੇ, ਤੇ ਪਰੰਤੂ ਕਈ ਵਾਰੀ ਉਹਦੇ ਜਿਹੜੇ ਅੰਤਰ ਵਿਰੋਧ ਨੇ ਇੰਨੇ ਭਾਰੂ ਹੋ ਜਾਂਦੇ ਨੇ, ਇੰਨੇ ਭਾਰੂ ਹੋ ਜਾਂਦੇ ਨੇ ਕਿ ਉਹ ਗਹਿਰੀ ਨਿਰਾਸ਼ਾ ਦੇ ਵਿੱਚ ਜਾ ਡਿੱਗਦਾ ਹੈ। ਉਹ ਸੰਸਾਰ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦਾ ਹੈ, ਪਰੰਤੂ ਜਦੋਂ ਅੰਤਰ ਵਿਰੋਧ ਇਤਨੇ ਭਾਰੂ ਹੋ ਜਾਂਦੇ ਨੇ ਕਿ ਉਸ ਦੀ ਇੱਕ ਇਹੋ ਜਿਹੀ ਅਵਸਥਾ ਆ ਜਾਂਦੀ ਹੈ ਕਿ ਉਹ ਹਰ ਸਮੇਂ ਚਿੰਤਾ ਦੇ ਵਿੱਚ ਆਪਣਾ ਜਿਹੜਾ ਜੀਵਨ ਹੈ ਉਹ ਗੁਜ਼ਾਰਦਾ ਹੈ, ਹਰ ਸਮੇਂ ਉਦਾਸੀ ਦੇ ਵਿੱਚ ਆਪਣਾ ਜੀਵਨ ਗੁਜ਼ਾਰਦਾ ਹੈ।
ਜੀ।
ਪਰੰਤੂ ਸਿੱਖ ਧਰਮ ਦੇ ਵਿੱਚ, ਕਿਉਂਕਿ ਸਿੱਖ ਧਰਮ ਇੱਕ ਐਸਾ ਧਰਮ ਹੈ ਜਿਹੜਾ ਕਿ ਗੁਰਬਾਣੀ ਸਾਨੂੰ ਜੀਵਨ ਦੇ ਜਿਹੜੇ ਸਾਰੇ ਪੱਖ ਨੇ, ਦੁੱਖ ਸੁੱਖ, ਉਹਨਾਂ ਸਾਰੇ ਪੱਖਾਂ ਦੇ ਬਾਰੇ ਆਪਣਾ ਮਤਲਬ ਗੁਰਬਾਣੀ ਇੱਕ ਇਹੋ ਜਿਹਾ ਆਪਣਾ ਚਾਨਣਾ ਹੈ ਜਿਹੜਾ ਕਿ ਪ੍ਰਕਾਸ਼ ਕਰਕੇ ਜੀਵ ਨੂੰ ਸਹੀ ਜਿਹੜਾ ਮਾਰਗਦਰਸ਼ਨ ਹੈ ਆਪਣਾ ਮਤਲਬ ਆਪਣਾ ਕਰਦੀ ਹੈ। ਤੋ ਚਿੰਤਾ ਦੀ ਅਵਸਥਾ ਜਦੋਂ ਆਉਂਦੀ ਹੈ ਤਾਂ ਉਦੋਂ ਹੀ ਫਿਰ ਆਪਣਾ ਮਤਲਬ ਜੋ ਜੀਵ ਹੈ ਉਹ ਆਤਮਹੱਤਿਆ ਦੇ ਵੱਲ ਆਪਣਾ ਮਤਲਬ ਜਾਂਦਾ ਹੈ। ਤੇ ਕਾਰਨ ਇਹੀ ਨੇ ਕਿ ਉਹਦੇ ਮਨ ਦੇ ਵਿੱਚ ਬਹੁਤ ਸਾਰੇ ਅੰਤਰ ਵਿਰੋਧ ਪੈਦਾ ਹੋ ਜਾਂਦੇ ਨੇ, ਉਹ ਫੈਸਲਾ ਨਹੀਂ ਕਰ ਲੈ ਕਰ ਪਾਉਂਦਾ ਕਿ ਮੈਂ ਕੀ ਕਰਾਂ।
ਜੇ ਮੁੱਖ ਕਾਰਨਾਂ ਦੀ ਗੱਲ ਕੀਤੀ ਜਾਏ ਤਾਂ?
ਜੇਕਰ ਚਿੰਤਾ ਦੇ ਆਪਾਂ ਮੁੱਖ ਕਾਰਨਾਂ ਦੀ ਗੱਲ ਕਰੀਏ, ਦੇਖੋ ਨਿਆਂ ਵਿੱਦਿਆ ਦੇ ਵਿੱਚ ਮਨੁੱਖ ਦੀ ਜਿਹੜੀ ਉਪਮਾ ਹੈ ਉਹ ਇੱਕ ਸਿਆਣਾ ਪਸ਼ੂ ਕਰਕੇ ਕੀਤੀ ਗਈ ਹੈ। ਦੇਖੋ, ਹਰ ਮਨੁੱਖ ਦੇ ਵਿੱਚ ਭਾਵ ਵੀ ਹੁੰਦੇ ਨੇ ਤੇ ਉਹਦੇ ਵਿੱਚ ਬੁੱਧੀ ਵੀ ਹੁੰਦੀ ਹੈ। ਕਿਸੇ ਮਨੁੱਖ ਦੇ ਵਿੱਚ ਭਾਵ ਜ਼ਿਆਦਾ ਹੁੰਦੇ ਨੇ, ਮਤਲਬ ਕਿ ਜ਼ਿਆਦਾ ਭਾਵੁਕ ਹੁੰਦਾ ਹੈ, ਤੇ ਕਿਸੇ ਦੇ ਵਿੱਚ ਬੁੱਧੀ ਜ਼ਿਆਦਾ ਹੁੰਦੀ ਹੈ।
ਜੀ
ਪਰੰਤੂ ਸਮਾਜ ਦੇ ਵਿੱਚ ਵਿਚਰਨ ਵਾਸਤੇ, ਸਮਾਜ ਦੇ ਵਿੱਚ ਚੱਲਣ ਵਾਸਤੇ ਮਨੁੱਖ ਨੂੰ ਇਹਨਾਂ ਦੋਨਾਂ ਦੀ ਜ਼ਰੂਰਤ ਹੈ। ਉਸਦਾ ਭਾਵੁਕ ਹੋਣਾ ਵੀ ਜ਼ਰੂਰੀ ਹੈ, ਉਸਦਾ ਬੁੱਧੀ ਹੋਣਾ ਵੀ ਜ਼ਰੂਰੀ ਹੈ। ਪਰੰਤੂ ਜਦੋਂ ਵਿਅਕਤੀ ਜ਼ਿਆਦਾ ਭਾਵੁਕ ਹੋ ਜਾਂਦਾ ਹੈ, ਜਦੋਂ ਜ਼ਿਆਦਾ ਉਹ ਭਾਵੁਕ ਹੋ ਜਾਂਦਾ, ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਉਹ ਹਾਂ ਬੜਾ ਸੋਚਦਾ ਹੈ ਆਪਣਾ, ਮਤਲਬ ਬੜਾ ਉਸਦੇ ਅੰਦਰ ਆਪਣਾ ਮਤਲਬ ਇੱਕ ਦੁੱਖ ਪੈਦਾ ਹੁੰਦਾ ਹੈ, ਤਾਂ ਉਸ ਮੌਕੇ ਜਿਹੜਾ ਹੈ ਉਹਦੀ ਜਿਹੜੀ ਅਵਸਥਾ ਹੈ ਉਹ ਕਾਫੀ ਕਸ਼ਟਦਾਈ ਹੋ ਜਾਂਦੀ ਹੈ।
ਜੀ ਜੀ ਸੋਚਦਾ ਰਹਿੰਦਾ, ਦਿਲ ਤੇ ਲਗਾ ਲੈਂਦਾ ਹੈ। ਜੀ
ਤੇ ਦੂਜਾ ਇਹ ਵੀ ਹੈ ਕਿ ਦੁਨਿਆਵੀ ਕਾਰਜ ਨੂੰ ਚਲਾਉਣ ਵਾਲੇ ਜਿਹੜੇ ਇੱਥੇ ਸਾਡੇ ਨਿਯਮ ਬਣੇ ਹੋਏ ਨੇ, ਸੰਵਿਧਾਨ ਬਣਿਆ ਹੋਇਆ ਹੈ, ਕਾਨੂੰਨ ਬਣੇ ਹੋਏ ਨੇ, ਇਹ ਕਾਨੂੰਨਾਂ ਦੇ ਵਿੱਚ, ਨਿਯਮਾਂ ਦੇ ਵਿੱਚ ਇਹ ਬੰਦੇ ਵਾਸਤੇ ਬਣਾਏ ਨੇ ਆਪਣਾ ਕਿ ਬੰਦਾ ਸੁਖੀ ਹੋਵੇ, ਸੰਸਾਰ ਸੁਖੀ ਹੋਵੇ। ਪਰੰਤੂ ਇਹਨਾਂ ਦੇ ਵਿੱਚ ਇਤਨੀਆਂ ਊਣਤਾਈਆਂ ਨੇ, ਇਤਨੀਆਂ ਕਮੀਆਂ ਨੇ ਕਿ ਨਾ ਤਾਂ ਇਹ ਜਿਹੜੇ ਕਾਨੂੰਨ ਨੇ, ਨਿਯਮ ਨੇ ਕਿਸੇ ਸੱਚ ਦੀ ਕਸੌਟੀ ਤੇ ਖਰੇ ਉਤਰਦੇ ਨੇ, ਤੇ ਨਾ ਹੀ ਮਨੁੱਖ ਨੂੰ, ਸਾਰੇ ਮਨੁੱਖਾਂ ਨੂੰ ਇੱਕ ਸਮਾਨ ਮੰਨ ਕੇ ਉਸ ਨੂੰ ਇਨਸਾਫ ਦਿੰਦੇ ਨੇ। ਤੋ ਅਜਿਹੀ ਅਵਸਥਾ ਵਿੱਚ ਜਦੋਂ ਇੱਕ ਜਿਹੜਾ ਭਾਵੁਕ ਵਿਅਕਤੀ ਹੈ ਉਹ ਵੇਖਦਾ ਹੈ ਕਿ ਉਸ ਨੂੰ ਇਨਸਾਫ ਨਹੀਂ ਮਿਲਦਾ ਹੈ, ਕਈ ਵਾਰੀ ਤਾਂ ਉਹਦੇ ਅੰਦਰ ਕ੍ਰਾਂਤੀ ਦੇ ਵਿਚਾਰ ਪੈਦਾ ਹੁੰਦੇ ਨੇ ਕਿ ਮੈਂ ਸਾਰੀ ਦੁਨੀਆ ਨੂੰ ਬਦਲ ਦੇਵਾਂ, ਸਾਰੇ ਸੰਸਾਰ ਨੂੰ ਬਦਲ ਦੇਵਾਂ, ਕ੍ਰਾਂਤੀਕਾਰੀ ਵਿਚਾਰ ਪੈਦਾ ਹੁੰਦੇ ਨੇ।
ਜੀ
ਪਰੰਤੂ ਕਈ ਵਾਰੀ ਜਦੋਂ ਵੇਖਦਾ ਕਿ ਮੈਂ ਕ੍ਰਾਂਤੀ ਕਿਵੇਂ ਲਿਆ ਸਕਦਾ, ਮੇਰੇ ਪਾਸ ਤਾਂ ਕੋਈ ਪਾਵਰ ਨਹੀਂ ਹੈ, ਮੇਰੇ ਪਾਸ ਕੋਈ ਸ਼ਕਤੀ ਨਹੀਂ ਹੈ, ਸ਼ਕਤੀ ਜੋ ਹੈ ਸਾਰੀ ਉਹ ਰਾਜਨੀਤੀ ਦੇ ਪਾਸ ਹੁੰਦੀ ਹੈ, ਤਾਂ ਉਦੋਂ ਫਿਰ ਉਹ ਬੜੀ ਘੋਰ ਨਿਰਾਸ਼ਾ ਦੇ ਵਿੱਚ ਚਲਿਆ ਜਾਂਦਾ ਹੈ। ਉਹ ਆਪਣੀਆਂ ਜਿਹੜੀਆਂ ਭਾਵਨਾਵਾਂ ਨੇ ਉਸ ਦੇ ਆਪੇ ਤੋਂ ਬਾਹਰ ਹੋ ਜਾਂਦੀਆਂ ਨੇ ਤੇ ਘੋਰ ਨਿਰਾਸ਼ਾ ਦੇ ਵਿੱਚ ਜਾਂਦਾ ਜਾਂਦਾ ਉਹ ਬਿਲਕੁਲ ਹੀ ਫਿਰ ਆਪਣਾ ਉਦਾਸੀ ਤੋਂ ਪਾਰ ਫਿਰ ਆਤਮਹੱਤਿਆ ਦੇ ਤੱਕ ਪਹੁੰਚ ਜਾਂਦਾ ਹੈ।
ਜੀ ਜੈਸੇ ਵੇਖਿਆ ਜਾਏ ਤਾਂ ਅੱਜ ਦੇ ਯੁੱਗ ਦੀ ਗੱਲ ਕਰੀਏ ਤਾਂ ਅੱਜ ਦਾ ਯੁੱਗ ਜੋ ਹੈ ਉਹ ਵਿਕਾਸ ਅਤੇ ਵਿਗਿਆਨ ਦਾ ਯੁੱਗ ਕਿਹਾ ਜਾਂਦਾ ਹੈ, ਤੇ ਫਿਰ ਅਜਿਹੇ ਯੁੱਗ ਵਿੱਚ ਵੀ ਲੋਕਾਂ ਦੀ ਸੋਚ ਪਹਿਲਾਂ ਨਾਲੋਂ ਕਾਫੀ ਬਦਲੀ ਹੈ। ਪਹਿਲਾਂ ਨਾਲੋਂ ਲੋਕ ਪੜ੍ਹੇ ਲਿਖੇ ਨੇ ਜ਼ਿਆਦਾ, ਸਿਆਣੇ ਨੇ ਜ਼ਿਆਦਾ, ਹਰ ਇੱਕ ਚੀਜ਼ ਨੂੰ ਪੋਜ਼ੀਟਿਵਲੀ ਲੈਂਦੇ ਨੇ, ਪ੍ਰੈਕਟੀਕਲ ਤੌਰ 'ਤੇ ਲੈ ਲੈਂਦੇ ਨੇ। ਸੋ ਕਾਫੀ ਦੇਖਿਆ ਜਾਏ ਤਾਂ ਐਜੂਕੇਸ਼ਨ ਐਡਵਾਂਸ ਹੈ, ਉਸ ਨੂੰ ਲੈ ਕੇ ਵੀ ਕਾਫੀ ਉਹਨਾਂ ਦੀ ਸੋਚ ਹੈ ਉਹ ਐਡਵਾਂਸ ਹੈ, ਪਰ ਫਿਰ ਵੀ ਪਰੇਸ਼ਾਨੀਆਂ, ਦੁੱਖ, ਤਕਲੀਫਾਂ ਉਹਨਾਂ ਨੂੰ ਇਸ ਕਦਰ ਘੇਰ ਲੈਂਦੀਆਂ ਨੇ ਕਿ ਉਹ ਆਪਣਾ ਜੋ ਜੋ ਜੀਵਨ ਹੈ, ਜੋ ਜ਼ਿੰਦਗੀ ਹੈ, ਉਸ ਨੂੰ ਖਤਮ ਕਰਨ ਦੀ ਸੋਚਦੇ ਨੇ। ਸੋ ਕਿਤੇ ਨਾ ਕਿਤੇ ਕੀ ਲੱਗਦਾ ਤੁਹਾਨੂੰ ਕਿ ਜੋ ਮਨੁੱਖ ਹੈ ਜਦੋਂ ਇਸ ਸਥਿਤੀ ਵਿੱਚ ਪਹੁੰਚ ਜਾਂਦਾ ਹੈ ਤੇ ਕੀ ਉਸ ਨੂੰ ਕਿਸੇ ਤਰ੍ਹਾਂ ਦਾ ਆਸਰਾ, ਮਤਲਬ ਧਰਮ ਦਾ ਆਸਰਾ ਲੈਣਾ ਚਾਹੀਦਾ ਹੈ, ਬਾਣੀ ਦੇ ਨਾਲ ਜੁੜਨਾ ਚਾਹੀਦਾ, ਤਾਂ ਹੀ ਉਸ ਦੀ ਜੋ ਸੋਚ ਉਹ ਬਦਲ ਸਕੇਗੀ?
ਹਾਂ, ਬਿਲਕੁਲ ਮਨਜੀਤ ਜੀ, ਆਪ ਜੀ ਨੇ ਠੀਕ ਹੈ ਕਿ ਧਰਮ ਦਾ ਆਸਰਾ ਉਸ ਮੌਕੇ ਲੈਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਤਾਂ ਜਿਵੇਂ ਕਿ ਆਪ ਜੀ ਨੇ ਕਿਹਾ ਕਿ ਅੱਜ ਦਾ ਇੱਕ ਵਿਗਿਆਨਕ ਯੁੱਗ ਹੈ, ਵਿਕਾਸ ਦਾ ਯੁੱਗ ਹੈ, ਅੱਜ ਵਿਸ਼ਵੀਕਰਨ ਦਾ ਦੌਰ ਹੈ, ਪਦਾਰਥਵਾਦ ਦਾ ਯੁੱਗ ਹੈ। ਤੇ ਜੇਕਰ ਆਪਾਂ ਗਹਿਰਾਈ ਨਾਲ ਵਿਸ਼ਲੇਸ਼ਣ ਕਰਕੇ ਮਾਨਸਿਕ ਜਿਹੜੀ ਅਵਸਥਾ ਹੈ ਬੰਦੇ ਦੀ ਉਸ ਬਾਰੇ ਕੋਈ ਜਾਣਨਾ ਚਾਹੀਏ ਤਾਂ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਉੱਪਰੋਂ ਉੱਪਰੋਂ ਅੱਜ ਦਾ ਜਿਹੜਾ ਮਨੁੱਖ ਹੈ, ਆਪਾਂ ਕਈ ਚੀਜ਼ਾਂ, ਕਈ ਸੰਸਥਾਵਾਂ ਵੇਖਦੇ ਹਾਂ, ਦੇਖੋ ਪਰਿਵਾਰ ਹੈ, ਸਮਾਜ ਹੈ, ਰਾਜ ਹੈ, ਇਹ ਜਿਹੜੇ ਸੰਗਠਨ ਨੇ ਇਹ ਬੰਦੇ ਵਾਸਤੇ ਨੇ, ਮਨੁੱਖ ਵਾਸਤੇ ਨੇ। ਤੇ ਇਹਨਾਂ ਦੀ ਮਜ਼ਬੂਤੀ ਵਾਸਤੇ, ਪਰਿਵਾਰ ਦੀ ਮਜ਼ਬੂਤੀ ਵਾਸਤੇ, ਸਮਾਜ ਦੀ ਮਜ਼ਬੂਤੀ ਵਾਸਤੇ, ਰਾਜ ਦੀ ਮਜ਼ਬੂਤੀ ਵਾਸਤੇ ਮਨੁੱਖ ਹੈ ਜਿਹੜਾ ਕਈ ਪ੍ਰਕਾਰ ਦੇ ਸੁੰਦਰ ਸ਼ਬਦਾਂ ਦੀ ਵਰਤੋਂ ਕਰਦਾ ਹੈ। ਕਿਤੇ ਉਹ ਭਾਈਚਾਰੇ ਦੀ ਗੱਲ ਕਰਦਾ ਹੈ, ਕਿਤੇ ਮਾਨਵਵਾਦ ਦੀ ਗੱਲ ਕਰਦਾ ਹੈ, ਕਿਤੇ ਲੋਕਤੰਤਰ ਵਰਗੇ ਸੁੰਦਰ ਸ਼ਬਦਾਂ ਦੀ ਵਰਤੋਂ ਕਰਦਾ ਹੈ। ਪਰੰਤੂ ਸੱਚਾਈ ਇਹ ਹੈ ਕਿ ਮਨੁੱਖ ਦੀ ਜਿਹੜੀ ਸੋਚ ਹੈ, ਉਹਦੀ ਸੋਚ ਤੇ ਪਦਾਰਥਵਾਦ ਅੱਜ ਇੰਨਾ ਭਾਰੂ ਹੋ ਚੁੱਕਿਆ ਹੈ, ਇੰਨਾ ਭਾਰੂ ਹੋ ਚੁੱਕਿਆ ਕਿ ਇੱਕ ਪਾਸੇ ਤਾਂ ਪਾਸੇ ਤਾਂ ਜਿਹੜਾ ਸੰਸਾਰ ਹੈ ਉਹ ਇੱਕ ਸਮੁੱਚਾ ਪਰਿਵਾਰ ਬਣਦਾ ਜਾ ਰਿਹਾ ਹੈ, ਵਿਸ਼ਵੀਕਰਨ ਦਾ ਦੌਰ ਪੈਦਾ ਹੋਇਆ। ਦੂਜੇ ਪਾਸੇ ਜਿਹੜਾ ਖੁਦ ਮਨੁੱਖ ਹੈ ਉਹਦੇ ਅੰਦਰ ਨਿੱਜਵਾਦ ਇਤਨਾ ਭਾਰੂ ਹੋ ਚੁੱਕਿਆ ਹੈ, ਇਤਨਾ ਭਾਰੂ ਹੋ ਚੁੱਕਿਆ ਹੈ ਕਿ ਇੱਕ ਮਨੁੱਖ ਦੂਜੇ ਮਨੁੱਖ ਨੂੰ ਮਾਨਤਾ ਦੇਣ ਲਈ ਤਿਆਰ ਨਹੀਂ। ਹਰ ਜਿਹੜਾ ਮਨੁੱਖ ਹੈ ਉਹ ਇਤਨਾ ਅੰਦਰੋਂ ਸੁੰਕੜ ਕੇ ਰਹਿ ਗਿਆ, ਇਤਨਾ ਸੀਮਿਤ ਹੋ ਗਿਆ ਕਿ ਉਸ ਨੂੰ ਸਿਰਫ ਆਪਣੇ ਘਰ ਦੀ ਚਾਰ ਦੀਵਾਰੀ ਤੱਕ, ਆਪਣੇ ਪਰਿਵਾਰ ਤੱਕ ਉਸ ਦਾ ਪਿਆਰ ਹੈ। ਆਪਣੇ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਉਸ ਨੂੰ ਉਹ ਪਿਆਰ ਨਹੀਂ ਜਿਹੜਾ ਕਿ ਉਸਦੀ ਚਾਰ ਦੀਵਾਰੀ ਦੇ ਅੰਦਰ ਅੰਦਰ ਹੈ। ਤੋ ਇਹ ਹੈ ਜਿਹੜੀ ਕਿ ਆਪ ਜੀ ਨੇ ਹੁਣ ਸਵਾਲ ਕੀਤਾ ਸੀ ਨਾ ਆਪਣਾ ਵੀ ਕਿ ਅੱਜ ਦਾ ਵਿਗਿਆਨਕ ਯੁੱਗ ਹੈ, ਕਿਉਂ ਵਿਗਿਆਨਕ ਯੁੱਗ ਦੇ ਵਿੱਚ ਅਜਿਹੀ ਜਿਹੜੀ ਅਵਸਥਾ ਆਪਣਾ ਮਤਲਬ ਉਹ ਪੈਦਾ ਹੋ ਜਾਂਦੀ ਹੈ।
ਜੀ।
ਇਹੋ ਹੀ ਕਾਰਨ ਹੈ ਕਿ ਮਨੁੱਖ ਹੈ ਜਦੋਂ ਬਾਹਰ ਦੁਨੀਆ ਦੇ ਵਿੱਚ ਵਿਚਰਦਾ ਹੈ, ਉਹ ਕੰਮਕਾਰ ਕਰਦਾ ਹੈ, ਉਸ ਨੂੰ ਦੂਜਿਆਂ ਪਾਸੋਂ ਓਨਾ ਪਿਆਰ ਨਹੀਂ ਮਿਲਦਾ ਜਿਸ ਦੀ ਕਿ ਉਸ ਦੇ ਅੰਦਰ ਕਾਮਨਾ ਹੁੰਦੀ ਹੈ। ਪਰੰਤੂ ਧਰਮ ਜੋ ਹੈ, ਜਿਵੇਂ ਆਪਾਂ ਗੁਰਬਾਣੀ ਦੀ ਗੱਲ ਕਰਦੇ ਹਾਂ ਜਾਂ ਹੋਰ ਧਰਮਾਂ ਦੀ ਗੱਲ ਕਰਦੇ ਹਾਂ, ਇਹਨਾਂ ਦੇ ਵਿੱਚ ਇਹ ਸਾਰੇ ਸਵਾਲਾਂ ਦੇ ਜਿਹੜੇ ਜਵਾਬ ਨੇ ਉਹ ਛੁਪੇ ਹੋਏ ਹੁੰਦੇ ਨੇ, ਕਿਉਂਕਿ ਗੁਰਬਾਣੀ ਜੋ ਹੈ ਇਹ ਜਿਹੜਾ ਆਪਣਾ ਮਤਲਬ ਸੰਸਾਰਕ ਪਿਆਰ ਹੈ ਇਸ ਤੋਂ ਉੱਪਰ ਉਠਾ ਕੇ ਸੱਚਾ ਪਿਆਰ ਜਿਹੜਾ ਸੱਚਾ ਮਾਲਕ ਹੈ ਇੱਕ ਪਰਮਾਤਮਾ ਉਸ ਦੇ ਨਾਲ ਜੋੜਦੀ ਹੈ। ਤੇ ਉਸ ਦੇ ਨਾਲ ਜੋੜ ਕੇ ਜਿਵੇਂ ਕਿ ਮੂਲ ਮੰਤਰ ਦੇ ਵਿੱਚ ਪਰਮਾਤਮਾ ਦਾ ਸਰੂਪ ਉਹ ਦੱਸਿਆ ਆਪਣਾ ਮਤਲਬ ਵੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੋ ਇਹ ਜਿਹੜੇ ਗੁਣ ਨੇ ਪਰਮਾਤਮਾ ਦੇ, ਵਾਹਿਗੁਰੂ ਦੇ, ਇਹ ਗੁਣਾਂ ਦਾ ਜਦੋਂ ਵਿਅਕਤੀ ਕੋਈ ਚਿੰਤਨ ਕਰਦਾ ਹੈ ਉਹ ਸਹਿਜੇ ਹੀ ਇੱਕ ਛੋਟੀ ਜਿਹੀ ਜਿਹੜੀ ਆਪਣਾ ਦੁਨੀਆ ਦੇ ਵਿੱਚ ਉਹਦੀ ਆਪਣਾ ਜਿਗਿਆਸਾ ਜੁੜੀ ਹੁੰਦੀ ਹੈ ਜਾਂ ਉਹਦੀਆਂ ਆਪਣਾ ਤ੍ਰਿਸ਼ਨਾਵਾਂ ਜੁੜੀਆਂ ਹੁੰਦੀਆਂ, ਉਹਨਾਂ ਤੋਂ ਉੱਪਰ ਉਠਾ ਕੇ ਉਸਨੂੰ ਉਹ ਸੱਚੇ ਮਾਲਕ ਦੇ ਨਾਲ ਜੋੜ ਕੇ ਸਾਰੇ ਜਿਹੜੇ ਆਪਣਾ ਸੰਸੇ ਨੇ ਜਾਂ ਦੁੱਖ ਨੇ ਜਾਂ ਉਹਦੇ ਅੰਦਰ ਨਿਰਾਸ਼ਾ ਹੈ ਉਸ ਨੂੰ ਇਹ ਗੁਰਬਾਣੀ ਖਤਮ ਕਰ ਦਿੰਦੀ ਹੈ।
ਉਸ ਨੂੰ ਨਿਰਵੈਰ ਬਣਾ ਦਿੰਦੀ ਹੈ ਤੇ ਉਸ ਨੂੰ ਡਰ ਤੋਂ ਮੁਕਤ ਕਰ ਦਿੰਦੀ ਹੈ, ਨਿਰਭੈ ਬਣਾ ਦਿੰਦੀ ਹੈ ਤੋ ਇਸ ਤਰ੍ਹਾਂ ਅੱਜ ਦਾ ਯੁੱਗ ਬੇਸ਼ੱਕ ਇੱਕ ਵਿਗਿਆਨਕ ਯੁੱਗ ਹੈ, ਅਸਲ ਕਾਰਨ ਇਹ ਹੈ ਕਿ ਹਰ ਮਨੁੱਖ ਦੇ ਅੰਦਰ ਜਿਹੜਾ ਨਿੱਜਵਾਦ ਹੈ ਉਹ ਭਾਰੂ ਹੋ ਚੁੱਕਿਆ ਹੈ।
ਜੀ।
ਨਿੱਜਵਾਦ ਭਾਰੂ ਹੋਣ ਕਾਰਨ ਹਰ ਜਿਹੜਾ ਮਨੁੱਖ ਹੈ ਉਹ ਆਪਣੇ ਪਰਿਵਾਰ ਤੱਕ ਸੀਮਿਤ ਹੋ ਗਿਆ ਹੈ। ਆਪਣੇ ਪਰਿਵਾਰ ਤੋਂ ਬਾਅਦ ਉਸ ਨੂੰ ਜਿਹੜਾ ਦੂਜਾ ਮਨੁੱਖ ਹੈ, ਉਸ ਦਾ ਜਿਹੜਾ ਦੁੱਖ ਹੈ ਦੂਜੇ ਮਨੁੱਖ ਦਾ ਜਾਂ ਉਸ ਦੀ ਪੀੜ ਹੈ, ਉਸ ਦਾ ਅਹਿਸਾਸ ਘਟ ਗਿਆ ਹੈ।